ਸਾਬਕਾ ਐਮਸੀ ਭਗਵਾਨ ਸਿੰਘ ਪਰੂਥੀ ਆ ਖਾਲਸਾ ਡੈਰੀ ਦੇਖ ਰਹੇ ਤੇ ਜਿਨ੍ਹਾਂ ਦਾ ਬੇਟਾ ਨਵਜੋਤ ਸਿੰਘ ਪਰੂਥੀ ਦਾ ਕਿਡਨੈਪ 22 ਤਰੀਕ ਨੂੰ ਹੋਇਆ ਸੀ। ਸੋ ਆਓ ਗੱਲਬਾਤ ਕਰਦੇ ਹਾਂ ਭਗਵਾਨ ਸਿੰਘ ਪਰੂਥੀ ਜੋ ਸਾਬਕਾ ਐਮਸੀ ਨਕੋਦਰ ਹਨ, ਵੀ ਉਹ ਕੀ ਕਹਿਣਾ ਚਾਹੁੰਦੇ ਹਨ, ਇਸ ਘਟਨਾ ਦੇ ਪਿੱਛੇ ਕਿਸ ਦਾ ਹੱਥ ਹੈ। ਆਓ ਗੱਲਬਾਤ ਕਰਦੇ ਹਾਂ। ਸੋ ਇਸ ਵੇਲੇ ਨਕੋਦਰ ਦੇ ਵਿੱਚ ਸਾਬਕਾ ਐਮਸੀ ਪਰੂਥੀ ਸਾਹਿਬ ਸਾਡੇ ਨਾਲ ਨੇ, ਜਿਨ੍ਹਾਂ ਦੇ ਬੇਟੇ ਦਾ ਕਿਡਨੈਪ ਦੀ ਜਿਹੜੀ ਘਟਨਾ ਸਾਹਮਣੇ ਆਈ ਸੀ। ਹਾਂਜੀ ਸਰ, ਕੀ ਗੱਲਬਾਤ ਹੈ ਸਾਰੀ ਦੱਸੋ, ਇਹ ਕਿਵੇਂ ਹੋਇਆ ਸਾਰਾ ਕੁਝ?
22 ਤਰੀਕ ਕੋਈ ਮੁੰਡਾ 10 ਵਜੇ ਘਰੋਂ ਆਇਆ ਮੇਰੇ ਕੋਲ 9:30 10 ਵਜੇ।
ਜੀ।
ਇੱਥੇ ਰਿਹਾ, ਮੁੜ ਕੇ ਕਹਿੰਦਾ ਭੁੱਖ ਲੱਗੀ, ਅੱਜ ਕੰਮ ਵਾਲੀ ਆਈ ਨਹੀਂ ਹੈਗੀ ਘਰ ਤੇ ਮੰਮਾ ਠੀਕ ਨਹੀਂ, ਅੱਜ ਰੋਟੀ ਰਾਟੀ ਨਹੀਂ ਬਣੀ, ਮੈਂ ਸਮੋਸੇ ਖਾਣੇ ਆ। ਮੇਰੇ ਕੋਲ ਇੱਥੋਂ 100 ਰੁਪਈਆ 150 ਰੁਪਈਆ ਲੈ ਗਿਆ ਗੱਲੇ ਚੋਂ, ਸਮੋਸੇ ਲੈਣ ਗਿਆ ਜੀ ਇੱਥੇ ਮਰਾਸ਼ਾ ਰੋਡ ਤੇ।
ਜੀ।
ਉੱਥੇ ਵਾਲੇ ਸਮੋਸੇ ਇੱਕ ਮੇਰੇ ਵਾਸਤੇ ਪੈਕ ਹੋਏ, ਇਹ ਆਪ ਖਾਂਦਾ ਪਿਆ। ਉਹ ਬੰਦੇ 6 ਜਣੇ ਆ ਜੀ, 6 ਬੰਦੇ ਆਏ ਆ ਤੇ ਉਹਨਾਂ ਕਿਹਾ ਅਸੀਂ ਪੁਲਿਸ ਦੇ ਮੁਲਾਜ਼ਮ ਆ, ਇੱਦਾਂ ਇੱਦਾਂ ਸੀਆਈ ਸਟਾਫ ਜਲੰਧਰੋਂ ਆਏ ਆ ਤੇ ਸਾਡੇ ਨਾਲ ਤੇਰੀ ਸ਼ਿਕਾਇਤ ਬਹੁਤ ਤਕੜੀ ਆ ਤੇ ਤੈਨੂੰ ਅਸੀਂ ਲੈ ਕੇ ਜਾਣਾ ਉੱਥੇ ਸੀਆਈ ਸਟਾਫ। ਇਹਨੂੰ ਲੈ ਕੇ ਬਿਠਾ ਕੇ ਗੱਡੀ 'ਚ ਤੇ 11:15 ਵੱਜ ਕੇ 10 ਮਿੰਟ ਤੇ ਮੈਨੂੰ ਫੋਨ ਆ ਜਾਂਦਾ ਜੀ ਕਿ ਇੱਦਾਂ ਇੱਦਾਂ ਪਾਪਾ ਗੱਲ ਕਰਿਓ।
ਜੀ।
ਇਹਦੇ WhatsApp 'ਤੇ ਜਿਹੜਾ ਨਾ, ਇਹਦਾ ਜਿਹੜਾ WhatsApp ਸੀਗਾ ਮੋਬਾਈਲ, ਉਹਦੇ 'ਤੇ ਮੇਰੇ ਨਾਲ ਗੱਲ ਹੋਈ ਆ ਤੇ ਮੈਨੂੰ 11 ਵੱਜ ਕੇ 10 ਮਿੰਟ 'ਤੇ ਫੋਨ ਆਇਆ, ਪਾਪਾ ਗੱਲ ਕਰਿਓ। ਮੈਂ ਗੱਲ ਕੀਤੀ, ਕਹਿੰਦੇ ਤੁਹਾਡਾ ਮੁੰਡਾ ਅਸੀਂ ਲੈ ਚੱਲੇ ਹਾਂ, ਸੀਆਈ ਸਟਾਫ ਵਾਲੇ ਜਲੰਧਰ ਬੋਲਦੇ ਹਾਂ, ਜੇ ਤੁਸੀਂ ਕੋਈ ਗੱਲਬਾਤ ਕਰਨੀ ਹੈ ਸਾਡੇ ਨਾਲ ਤਾਂ ਲਾਂਬੜੇ ਆ ਜਾਓ। ਅਸੀਂ ਕਿਹਾ ਕੋਈ ਗੱਲ ਨਹੀਂ, ਹਾਜ਼ਰ ਹਾਂ, ਦੱਸੋ। ਕਹਿੰਦੇ ਜੇ ਵੱਡੇ ਅਫਸਰਾਂ ਕੋਲ ਚਲੀ ਗਈ ਤੇ ਇਹਦੇ 'ਤੇ ਮਾਲ ਮੂਲ ਜ਼ਿਆਦਾ ਪੈ ਜਾਣਾ, ਤਾਂ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ, ਨਿਬੇੜ ਲਓ ਤੇ ਮੁੰਡਾ ਤੁਹਾਡਾ ਛੱਡ ਦਿੰਦੇ ਹਾਂ, 50,000 ਰੁਪਈਆ ਤੁਸੀਂ ਲੈ ਕੇ ਆ ਜਾਓ।
ਜੀ।
ਅਸੀਂ ਕਿਹਾ, ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ, ਮੈਂ ਕਿਹਾ ਪਤਾ ਨਹੀਂ ਕਿਹੜਾ ਅਫਸਰ ਹੈ, ਕੀ ਗੱਲਬਾਤ ਹੈ, ਕੌਣ ਹੈ। ਕਹਿੰਦਾ ਇੱਕ ਮੈਂ ASI ਹਾਂ, ਇੱਕ ਹੌਲਦਾਰ ਆ, ਬਾਕੀ ਸਟਾਫ ਆ ਸਾਡਾ ਸਾਰਾ ਇਕੱਠੇ।
ਜੀ।
ਚਲੋ ਮੈਂ ਕਿਹਾ ਜੀ ਕਿੱਥੇ ਆਵਾਂ? ਕਹਿੰਦੇ ਲਾਂਬੜੇ ਪਹੁੰਚੋ। ਅਸੀਂ ਇੱਥੋਂ ਗੱਡੀਆਂ ਤਿਆਰ ਕੀਤੀਆਂ, ਮੈਂ ਤੇ ਮੇਰਾ ਬੇਟਾ, ਅਸੀਂ ਜਾਣ ਲੱਗੇ। ਅਸੀਂ ਕਮਲ ਹਸਪਤਾਲ ਕੋਲ ਪਹੁੰਚੇ ਹਾਂ। ਜਦੋਂ ਕਮਲ ਹਸਪਤਾਲ ਕੋਲ ਪਹੁੰਚੇ, ਕਹਿੰਦੇ ਕਿੱਥੇ ਪਹੁੰਚ ਗਏ? ਫਿਰ ਫੋਨ ਆਇਆ ਇਹਦੇ ਫੋਨ 'ਤੇ। ਮੈਂ ਕਿਹਾ ਅਸੀਂ ਕਮਲ ਹਸਪਤਾਲ ਕੋਲ ਪਹੁੰਚ ਗਏ।
ਜੀ।
ਕਹਿੰਦੇ ਜੀ ਤੁਸੀਂ ਨਾ ਤਾਜ 2 ਦੇ ਕੋਲ ਆ ਜਾਓ, ਸਾਡੇ ਬੰਦੇ ਆਂਦੇ, ਪੈਸੇ ਤੁਹਾਡੇ ਕੋਲ ਲੈਂਦੇ ਆ।
ਹੂੰ।
ਮੈਂ ਕਿਹਾ ਜੀ ਅਸੀਂ ਰੁਕ ਜਾਂਦੇ। ਜਦੋਂ ਤਾਜ 2 ਦੇ ਕੋਲ ਅਸੀਂ 5-7 ਮਿੰਟ ਰੁਕੇ ਤੇ ਉਹਨਾਂ ਚਿਰ ਬੰਦੇ ਮੋਟਰਸਾਈਕਲ 'ਤੇ ਦੋ ਆਏ ਆ, ਮੂੰਹ ਉਹਨਾਂ ਦੇ ਬੱਧੇ ਹੋਏ ਸੀਗੇ ਤੇ ਆਹ ਚੀਜ਼ਾਂ ਨੰਗੀਆਂ ਸੀਗੀਆਂ। ਤੇ ਮੈਨੂੰ ਕਹਿੰਦੇ ਤੁਸੀਂ ਟੈਲੀਫੋਨ ਪਿੱਛੋਂ ਆ ਰਿਹਾ, ਕਹਿੰਦੇ ਤੁਸੀਂ ਗੱਡੀ 'ਚੋਂ ਉਤਰਦੇ ਕਿਉਂ ਨਹੀਂ? ਮੈਂ ਕਿਹਾ ਮੈਂ ਗੱਡੀ 'ਚੋਂ ਨਹੀਂ ਉਤਰਨਾ, ਪੈਸੇ ਮੇਰੇ ਕੋਲ ਆ, ਤੁਸੀਂ ਮੁੰਡਾ ਮੇਰਾ ਭੇਜੋ, ਸਕੂਟਰੀ ਭੇਜੋ ਤੇ ਆਪਣੇ ਪੈਸੇ ਜੋ ਤੁਹਾਡੇ ਨਾਲ ਮੈਂ ਜ਼ਬਾਨ ਕੀਤੀ ਹੈ ਪੈਸੇ ਲੈ ਲਓ ਮੇਰੇ ਕੋਲ।
ਹੂੰ।
ਉਹ ਆਏ ਨਹੀਂ। ਮੈਂ ਫਿਰ ਗੱਡੀ ਪੈਸੇ ਵਿੱਚੇ ਪਏ, ਮੈਂ ਉਤਰ ਕੇ ਉਹਨਾਂ ਨੂੰ ਭੱਜ ਕੇ ਮੈਂ ਕਿਹਾ ਤੁਸੀਂ ਮੇਰੇ ਕੋਲ ਤੇ ਆਓ, ਪੈਸੇ ਲਓ ਤੁਸੀਂ। ਉਹ ਭੱਜ ਗਏ। ਅਸੀਂ ਉਹਨਾਂ ਦਾ ਪਿੱਛਾ ਕੀਤਾ, ਕਾਬੂ ਨਹੀਂ ਆਏ।
ਜੀ।
ਉੱਥੋਂ ਹੀ ਮੁੜੇ ਹਾਂ, ਅਸੀਂ ਦਰਖਾਸਤ ਦਿੱਤੀ ਆ ਕੇ ਥਾਣੇ ਕਿ ਮੁੰਡਾ ਇੱਦਾਂ ਸਾਡਾ ਲੈ ਗਏ ਆ ਤੇ ਬੰਦੇ ਸਾਨੂੰ ਗਲਤ ਲੱਗਦੇ ਆ, ਸ਼ੱਕ ਆ। ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਆ, ਪੁਲਿਸ ਵਾਲਿਆਂ ਨੇ ਮਦਦ ਬਹੁਤ ਕੀਤੀ ਮੇਰੀ, ਭੱਜ ਨੱਠ ਕੀਤੀ ਆ।
ਜੀ।
ਪਰ ਉਹ ਜਦੋਂ ਅਸੀਂ 3 ਕੁ ਵਜੇ ਨਾ ਕੰਗਾਂ ਦੇ ਕੋਲ ਗਏ ਤੇ ਉਹ ਲੰਘ ਗਿਆ, ਕਹਿੰਦੇ ਜੀ ਅਸੀਂ ਜਲੰਧਰ ਪਹੁੰਚ ਗਏ ਆ, ਉੱਥੇ ਆ ਜਾਓ, ਉੱਥੇ ਤੁਹਾਡੇ ਨਾਲ ਗੱਲ ਕਰਦੇ ਆ ਦੇਣ ਲੈਣ ਦੀ ਜਿਹੜੀ ਵੀ ਕਰਨੀ। ਇਹ ਜਿਹੜੀ ਨਕੋਦਰ ਦੀ ਪੁਲਿਸ ਸੀ, ਇਹ ਵਾਪਸ ਆ ਗਈ 3:30 ਵਜੇ।
ਅੱਛਾ ਜੀ।
ਅਸੀਂ ਵੀ ਵਾਪਸ ਆ ਗਏ। ਪੁਲਿਸ ਵਾਲੇ ਮੈਨੂੰ ਕਹਿੰਦੇ ਨਕੋਦਰ ਵਾਲੇ ਕਿ ਭਾਈ ਹੁਣ ਕਾਰਵਾਈ ਸਾਡੀ ਨਹੀਂ, ਹੁਣ ਜਲੰਧਰ ਵਾਲਿਆਂ ਦੀ ਕਾਰਵਾਈ, ਜਲੰਧਰ ਚਲੇ ਗਿਆ ਬੰਦੇ, ਅਸੀਂ ਨਹੀਂ ਕੁਛ ਕਰ ਸਕਦੇ, ਉੱਥੇ ਕਰੋ। ਚਲੋ ਮੈਂ ਆਪਣੀ ਭੱਜ ਨੱਠ ਜਿੰਨੀ ਟੈਲੀਫੋਨ ਜਲੰਧਰ ਕਰਨਾ ਸੀ ਕੀਤੇ, ਰਿਸ਼ਤੇਦਾਰਾਂ ਨੂੰ ਕੀਤੇ ਤੇ ਭੱਜ ਨੱਠ ਕੀਤੀ। ਮੈਂ ਤਾਂ ਮੇਰਾ ਬੇਟਾ ਵੀ ਭੱਜ ਨੱਠ ਕਰਦੇ ਰਹੇ, ਸਾਡੇ ਹੱਥ ਪੱਲੇ ਕੁਛ ਨਹੀਂ ਆਇਆ। 7:30 ਵਜੇ ਮੈਨੂੰ ਫੋਨ ਆਇਆ ਮੇਰੇ ਬੇਟੇ ਦਾ, ਕਹਿੰਦਾ ਮੈਨੂੰ ਆਲੋਵਾਲ ਗੇਟ ਦੇ ਉੱਤੇ ਬੰਦੇ ਲਾ ਗਏ ਆ ਤੇ ਮੈਨੂੰ ਪਾਪਾ ਲੈ ਜਾਓ।
ਜੀ।
ਮੈਂ ਉੱਥੇ ਗਿਆ, ਇਹ ਪਸੀਨੋ ਪਸੀਨ, ਬੁਰਾ ਹਾਲ। ਇਹਨੂੰ ਮੈਂ ਘਰ ਲੈ ਕੇ ਆਇਆ, ਪਾਣੀ ਪੂਣੀ ਇਹਨੂੰ ਪਿਲਾਇਆ। ਪਾਣੀ ਪੂਣੀ ਪਿਲਾ ਕੇ ਕਹਿੰਦਾ ਮੇਰਾ ਹਾਲ ਬਹੁਤ ਮੰਦਾ ਕੀਤਾ, ਮੇਰੇ ਰਿਵਾਲਵਰ ਗਰਦਨ ਤੇ ਰੱਖਦੇ ਸੀ, ਕਹਿੰਦੇ ਪਾਪਾ ਨੂੰ ਪੈਸੇ ਕਹਿ ਲੈ ਕੇ ਆ। ਚਲੋ ਇੰਨੀ ਗੱਲ ਹੋਣ ਦੇ ਬਾਵਜੂਦ ਰਾਤ ਇਹਨੇ ਰੋਟੀ ਵੀ ਨਹੀਂ ਖਾਧੀ। ਕਹਿੰਦਾ ਪਾਪਾ ਤੁਸੀਂ, ਮੈਂ ਤੁਹਾਡੇ ਨਾਲ ਕੋਈ ਗਲਤ ਕੰਮ ਨਹੀਂ ਸੀ ਕਰ ਸਕਦਾ, ਜਿਹੜੀ ਗੱਲ ਤੁਹਾਡੇ ਕੋਲ ਆਈ ਆ, ਮੇਰੇ ਨਾਲ ਬਹੁਤ ਬੁਰਾ ਹਾਲ ਹੋਇਆ। ਮੈਂ ਕਿਹਾ ਤੂੰ ਮੈਨੂੰ ਦੱਸ ਤੇਰੇ ਨਾਲ ਬੀਤੀ ਕਿੱਦਾਂ, ਕਿੱਥੇ ਕਿੱਥੇ ਰੁਕਿਆ? ਇਹਨੇ ਫਿਰ ਮੈਨੂੰ ਦੱਸਿਆ ਅਸੀਂ ਨੰਗਲਾ ਅੱਡੇ ਤੇ ਰੁਕੇ ਆ, ਉਹਨਾਂ ਨੇ ਮੈਨੂੰ ਠੰਡਾ ਪਿਲਾਇਆ, ਆਪ ਵੀ ਪੀਤਾ ਵਾ ਤੇ ਪੈਸੇ ਸੈਂਡ ਕੀਤੇ ਆ। ਉਸ ਤੋਂ ਬਾਅਦ ਅਸੀਂ ਗਏ ਆ ਮੁੱਦਾ ਅੱਡੇ ਪੰਪ ਤੇ, ਮੁੱਦਾ ਪਿੰਡ ਮੁੱਦਾ ਪੰਪ ਤੇ ਉੱਥੇ ਗਏ ਆ, ਉੱਥੇ ਉਹਨਾਂ ਠੰਡੇ ਪੀਤੇ ਆ। ਚਲੋ ਇੰਨੀ ਗੱਲ ਜਦੋਂ ਇਹਨੇ ਦੱਸੀ, ਮੈਂ ਸਵੇਰੇ 5 ਵਜੇ ਉੱਠ ਕੇ ਇਹਦੇ ਨਾਲ ਗਿਆ ਵਾਂ, ਜਾ ਕੇ ਤੇ ਸਾਰਾ ਪ੍ਰੂਫ ਇਕੱਠੇ ਕੀਤੇ ਆ ਇਹਨਾਂ ਦੇ, ਸਾਰਾ ਇਕੱਠੇ ਕਰਕੇ, ਸਾਰੇ ਇਕੱਠੇ ਕਰਕੇ ਤੇ ਮੈਂ ਦਿੱਤੇ ਆ ਜੀ, ਪੁਲਿਸ ਨੂੰ ਸੈਂਡ ਕੀਤੇ ਆ। ਤੇ SHO ਨੇ ਵਿਸ਼ਵਾਸ ਦਵਾਇਆ, ਪੁਲਿਸ ਸਾਹਿਬ ਜੋ ਕਾਰਵਾਈ ਬਣਦੀ ਕਰਾਂਗੇ, ਬੰਦੇ ਛੱਡਾਂਗੇ ਨਹੀਂ। ਉਹ ਮੇਰੀ ਮਦਦ ਕੀਤੀ ਪੁਲਿਸ ਨੇ, ਜੋ ਕਾਰਵਾਈ ਬਣਦੀ ਹੈ।
ਬੰਦੇ ਅਰੈਸਟ ਹੋਏ ਜੀ ਉਹਨਾਂ ਵਿੱਚੋਂ ਕੋਈ?
ਇੱਕ ਬੰਦਾ ਅਰੈਸਟ ਹੋਇਆ, ਰੋਹਿਤ ਗਿੱਲ।
ਕੀ ਨਾਮ ਹੈ ਉਹਦਾ? ਉਹ ਨਕੋਦਰ ਤੋਂ ਹੀ ਹੈ ਜਾਂ ਹੋਰ ਕਿਤੇ?
ਨਕੋਦਰ ਨਹੀਂ, ਸ਼ਾਹਕੋਟ ਏਰੀਏ ਦੇ ਬੰਦੇ ਆ ਦੋਨੇ, ਪੰਜਾਬ ਜਿਹੜੇ ਹੋਮਗਾਰਡ ਪੁਲਿਸ 'ਚ ਇੱਕ ਲੱਗਾ ਵਾ ਇੱਥੇ ਸਿਵਲ ਕੋਰਟ 'ਚ, ਇੱਕ ਜੇਲ੍ਹ 'ਚ ਲੱਗਾ ਕਪੂਰਥਲੇ
ਅੱਛਾ ਜੀ। ਮਤਲਬ ਤੁਹਾਡੇ ਮੁਤਾਬਕ ਹੋਮਗਾਰਡ ਵਿੱਚ ਆ ਉਹ।
ਹੋਮਗਾਰਡ 'ਚ।
ਤੁਹਾਡੇ ਬੇਟੇ ਦਾ ਨਾਮ ਕੀ ਸੀ ਜੀ?
ਨਵਜੋਤ ਸਿੰਘ ਪਰੂਥੀ।
ਤੇ ਹੁਣ ਠੀਕ ਹੈ ਬੇਟਾ ਤੁਹਾਡਾ, ਆ ਗਿਆ ਤੁਹਾਡੇ ਕੋਲ ਵਾਪਸ?
ਮੇਰਾ ਬੇਟਾ ਆ ਗਿਆ। ਮੈਂ ਪੁਲਿਸ ਨੂੰ ਉੱਧਰ ਪਰਸੋਂ ਰਾਤੀ ਇਤਲਾਹ ਦੇਣ ਚਲਾ ਗਿਆ ਸੀ, ਮੇਰਾ ਬੇਟਾ ਮੇਰੇ ਕੋਲ ਆ ਗਿਆ ਵਾ।
ਜੀ। ਸੋ ਇਹ ਸਨ ਪਰੂਥੀ ਸਾਹਿਬ ਜਿਨ੍ਹਾਂ ਨੇ ਸਾਰੀ ਘਟਨਾ ਬਾਰੇ ਦੱਸਿਆ ਆ। ਇਹਨਾਂ ਦਾ ਬੇਟਾ ਉਹ ਵਾਪਸ ਆ ਚੁੱਕਾ ਤੇ ਅਗਲੀ ਕਾਰਵਾਈ ਜੋ ਪੁਲਿਸ ਆ ਉਹ ਆਪਣੀ ਕਰ ਰਹੀ ਆ।
ਮਿਤੀ 22/6/2024 ਨੂੰ ਪੁਲਿਸ ਸਟੇਸ਼ਨ ਸਿਟੀ ਨਕੋਦਰ ਦੇ ਵਿੱਚ ਇੱਕ ਕਾਲ ਆਈ ਸੀਗੀ ਕਿ ਸਾਡਾ ਬੇਟਾ ਘਰੋਂ ਬਾਜ਼ਾਰ ਗਿਆ ਕਿ ਹਾਲੇ ਤੱਕ ਵਾਪਸ ਨਹੀਂ ਆਇਆ ਤੇ ਉਹਨੂੰ ਕਿਸੇ ਨੇ ਕਿਡਨੈਪ ਕਰ ਲਿਆ। ਪੁਲਿਸ ਨੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਨਵੈਸਟੀਗੇਸ਼ਨ ਸਟਾਰਟ ਕੀਤੀ, ਜਿਹਦੇ ਵਿੱਚ FIR number 76 ਜਿਹੜੀ ਹੈ ਦਰਜ ਕੀਤੀ ਗਈ ਸੀਗੀ, ਜਿਹਦੇ ਵਿੱਚ ਜਦੋਂ ਦੇਖਿਆ ਗਿਆ ਕਿ ਇਹਨਾਂ ਜਿਹੜੇ ਤਿੰਨ ਨੌਜਵਾਨ ਸੀਗੇ, ਉਹਨੂੰ ਚੱਕ ਕੇ ਲੈ ਕੇ ਆਏ ਸੀਗੇ ਮੁੰਡੇ ਨੂੰ, ਨਵਜੋਤ ਨੂੰ, ਜਿਹਦੇ ਵਿੱਚੋਂ ਚੱਕਣ ਵਾਲੇ ਦੇ ਵਿੱਚ ਦੋ ਨੌਜਵਾਨ ਸੀਗੇ ਜਿਹੜੇ ਉਹ ਹੋਮਗਾਰਡ ਨਾਲ ਸੰਬੰਧਿਤ ਸੀਗੇ ਤੇ ਇੱਕ ਲੋਕਲ ਮੁੰਡਾ ਸ਼ਾਮਲ ਸੀਗਾ ਇਸ ਚੀਜ਼ ਦੇ ਵਿੱਚ। ਤੇ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਨਵਜੋਤ ਸਿੰਘ ਨੂੰ ਪੁਲਿਸ ਨੇ ਬਰਾਮਦ ਕਰ ਲਿਆ ਤੇ ਇੱਕ ਲੜਕਾ ਦੋਸ਼ੀਆਂ ਦੇ ਵਿੱਚੋਂ ਜਿਹੜਾ ਕਿ ਰੋਹਿਤ ਗਿੱਲ, ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਦੋ ਜਿਹੜੇ ਹੈਗੇ ਆ ਦੋਸ਼ੀ ਹੱਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ, ਉਹਨਾਂ ਨੂੰ ਫੜਨ ਦੇ ਲਈ ਪੁਲਿਸ ਜਿਹੜੀ ਛਾਪੇਮਾਰੀ ਕਰ ਰਹੀ ਹੈ ਤੇ ਇਸ ਚੀਜ਼ ਨੂੰ ਪੁਲਿਸ ਨੇ ਬੜੀ ਹੀ ਧਿਆਨ ਦੇ ਨਾਲ ਤੇ ਸਾਇੰਟੀਫਿਕ ਵੇ ਦੇ ਨਾਲ ਹੱਲ ਕਰਕੇ ਕਾਮਯਾਬੀ ਹਾਸਲ ਕੀਤੀ।